ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਭੁੱਲ ਗਏ ਸਟਾਰਟ ਕਰਨੀ, ਤਿੰਨ ਚਾਰ ਗੇੜੇ ਲਾ ਕੇ ਗਏ। ਰੋਟਾਵੇਟਰ ਮਾਰਦੇ ਆ। ਇਹ ਚੁੰਝੂ ਮਾਰੇ ਸੀ ਆਪਾਂ, ਚੁੰਝੂ ਤੋਂ ਬਾਅਦ ਕੁਛ ਨਹੀਂ ਮਾਰਿਆ। ਹੁਣ ਡਲੇ ਇੱਕ ਵਾਰੀ ਥੋੜਾ ਜਿਹਾ ਮੀਂਹ ਪੈ ਗਿਆ ਤੇ ਉੱਤੇ ਵਾਹਵਾ ਮਤਲਬ ਗਿੱਲਾ ਜਿਹਾ ਹੋ ਗਿਆ ਸੀਗਾ, ਉਹ ਮੀਂਹ ਪੈ ਗਿਆ। ਇੱਕ ਵਾਰੀ ਇਹਨੂੰ ਪਾਣੀ ਲਾਇਆ ਸੀਗਾ, ਉਹ ਵੀ ਹੋ ਗਈ ਪੱਚੀ ਤੀਹ ਮਹੀਨੇ ਦੀ ਗੱਲ ਲਾ ਲਓ ਤੁਸੀਂ, ਠੀਕ ਆ। ਵੀਹ ਦਿਨ ਤਾਂ ਪੱਕੇ ਹੀ ਆ, ਕਿਉਂਕਿ ਇੱਥੇ ਪਾਣੀ ਸੁੱਕ ਜਾਂਦਾ ਆਪਣੇ। ਇੱਕ ਮਾਰੇ ਚੁੰਝੂ ਸੀਗੇ ਤਾਂ ਕਰਕੇ। ਹੁਣ ਇੱਥੇ ਕਰਾਹਾ ਲਵਾਉਣਾ ਸੀ ਤੇ ਹਲ ਮਾਰਦੇ ਸੀਗੇ ਤਾਂ ਵੀ ਕੋਈ ਬਣਦਾ ਨਹੀਂ। ਹੁਣ ਹੁਣ ਵੀ ਹਜੇ ਵੀ ਐਂ ਰਹੀ ਜਾਂਦੇ ਆ ਮਾੜੇ ਮਾੜੇ, ਪਰ ਕੋਈ ਚੱਕਰ ਨਹੀਂ, ਵਧੀਆ ਬਣ ਜੂ, ਕਰਾਹਾ ਲੱਗ ਜੂ ਆਪਣਾ, ਕਰਾਹੇ ਜੋਗਾ ਵਧੀਆ ਬਣ ਜੂ ਆਪਣਾ। ਤਾਂ ਕਰਕੇ ਹੁਣ ਆਹ ਮਾਰੀ ਜਾਂਦੇ ਆ। ਹੁਣ ਸਿੱਧਾ ਕਰਾਹਾ ਲਵਾ ਕੇ ਉਦੋਂ ਬਾਅਦ ਹਲ ਹੁਲ ਮਾਰਾਂਗੇ, ਹਨਾ। ਪਨੀਰੀ ਵਿਖਾਉਣੇ ਤੁਹਾਨੂੰ, ਪਨੀਰੀ ਵੀ ਉਧਰ ਆਪਾਂ ਬੀਜੀ ਹੈ ਨਾ, ਤਾਂ ਅਠਾਰਾਂ ਸਤਾਰਾਂ ਅਠਾਰਾਂ ਦੀ, ਅਠਾਰਾਂ ਸੰਤਾਲੀ ਤੇ ਗਿਆਰਾਂ ਇੱਕੀ ਦੀ ਆ ਮਾਰਦੇ ਆ। ਬਸ ਛੇ ਵਜੇ ਲੱਗਿਆ ਸੀਗਾ ਮੈਂ ਤੇ ਸਾਢੇ ਛੇ ਤੋਂ ਉੱਪਰ ਹੋ ਗਏ, ਚਾਰ ਕੁ ਗੇੜੇ ਆਏ ਆ। ਅੱਜ ਮੌਸਮ ਵੀ ਠੀਕ ਆ, ਹੈ ਤਾਂ ਬੱਦਲਵਾਈ ਵਾਲਾ ਮੀਂਹ ਵਾਲਾ ਹੀ, ਪਰ ਲੱਗਦਾ ਨਹੀਂ ਆਊਗਾ। ਹਾਂਜੀ ਦੋਸਤੋ, ਮਾਰਤਾ ਰੂਟਾਵੇਟਰ, ਤਿੰਨ ਕਿੱਲੇ ਥਾਂ ਮਾਰਿਆ। ਤਿੰਨ ਕਿੱਲੇ ਥਾਂ ਚੋਂ ਦੋ ਕਨਾਲਾਂ ਘੱਟ ਆ, ਉਹਦੇ ਨੀਰਾ ਬੀਜਿਆ ਹੋਇਆ, ਪੱਠੇ ਬੀਜੇ ਆਪਾਂ, ਇਸ ਕਰਕੇ। ਤੇ ਛੇ ਵਜੇ ਲੱਗੇ ਸੀ ਤੇ ਸੱਤ ਵੱਜ ਕੇ ਸਤਵੰਜਾ ਮਿੰਟ ਹੋ ਗਏ, ਅੱਠ ਵੱਜ ਜਾਣਗੇ ਅਜੇ ਉਹ ਉੱਥੇ ਆਣਾ, ਇਹ ਉਹ ਉੱਥੇ ਉਹ ਲਾਈਟ ਕੋਲੇ, ਤੇ ਬਸ ਉਦੋਂ ਆਪਣਾ ਟਾਈਮ ਹੋ ਜਾਊਗਾ। ਆ ਲਾਸਟ ਗੇੜਾ, ਠੀਕ ਹੈ ਜੀ। ਇਹਦੇ ਗਿੱਲਾ ਜਿਹਾ ਸੀਗਾ ਥਾਂ, ਕਿਉਂਕਿ ਪਾਣੀ ਲੱਗਿਆ ਸੀ ਨਾ ਪਹਿਲਾਂ, ਤੇ ਥੋੜਾ ਗਿੱਲਾ ਰਹਿ ਗਿਆ। ਉਧਰ ਸੁੱਕਾ ਸੀ ਬਾਹਲਾ, ਬਾਕੀ ਇੱਧਰ ਵੀ ਸੁੱਕਾ। ਆਹ ਦੋ ਗੇੜੇ ਗਿੱਲੇ ਆ। ਇਸ ਵੇਲੇ ਇਹਦੇ ਜੀ ਲੱਗਣ ਲੱਗ ਪੈਂਦਾ। ਇਸ ਵੇਲੇ ਤਾਂ ਇੱਥੇ ਇਹ ਆ ਬਸ ਬਿਨਾਂ ਡਿੱਕ ਹੋਵੇ, ਡਿੱਕ ਨਾ ਹੋਵੇ ਕੋਈ ਚੱਕਰ ਨਹੀਂ ਡਿੱਕ ਦਾ, ਬਸ ਇਹਦੇ ਇਹਦੀ ਆਵਾਜ਼ ਹੋਵੇ, ਹੋਰ ਕੁਝ ਨਹੀਂ ਬੰਦਨ ਚਾਹੀਦਾ। ਜਾਂ ਤੂੜੀ ਵੇਲੇ ਹੋਵੇ।
ਭਰ ਗਿਆ ਇਹ ਤਾਂ ਮਿੱਟੀ ਨਾਲ। ਬਸ ਲਾਉਣੇ ਗੇੜਾ ਸਵੇਰੇ ਵੇਹਣੇ ਆ, ਹਲ ਮਾਰਨੇ ਕਿ ਕਰਾਹਾ, ਸਿੱਧਾ ਕਰਾਹਾ ਹੀ ਲਵਾ ਦਈਏ ਯਾਰ। ਕਿਉਂ ਬਾਬਿਓ, ਸਿੱਧਾ ਕਰਾਹਾ ਹੀ ਵੇਖਾਂਗੇ, ਹਲਾਂ ਦੇ ਬਾਕੀ ਕੋਈ ਸਕੀਮ ਹੈ ਨਹੀਂ ਗੀ ਅਜੇ। ਚਲੋ ਜੀ, ਚੱਲ ਗਏ ਬਸ ਘਰ ਨੂੰ। ਲੋ ਬਾਈ ਦੋਸਤੋ, ਸੁਬਾਹ ਦੇ ਵੱਜ ਗਏ ਸਾਢੇ ਚਾਰ, ਠੀਕ ਹੈ, ਤੇ ਜੋੜਤਾ ਆਪਾਂ। ਬਾਕੀ ਸਾਢੇ ਚਾਰ ਮੈਂ ਘਰੋਂ ਤੁਰਿਆ ਸੀਗਾ ਤੇ ਚਾਲੀ ਕੁ ਮਿੰਟਾਂ ਤੇ ਪੰਤਾਲੀ ਮਿੰਟਾਂ ਤੇ ਜੋੜਤਾ ਲਿਆ ਕੇ। ਰਾਤ ਆਪਾਂ ਉੱਥੇ ਮਾਰਦਾ ਸੀਗਾ, ਹੁਣ ਇੱਥੇ ਮਾਰਦੇ ਅੱਜ। ਇਹਨੇ ਕਿੰਨਾ ਵੱਜਦਾ ਤੇ ਟੈਂਕੀ ਭਰੀ ਸੀਗੀ ਕੱਲ। ਮਾਰ ਲਾ। ਲਓ ਜੀ ਦੋਸਤੋ, ਕਰਤਾ ਨਵੇੜਤਾ ਕੰਮ ਉਹਦਾ। ਇੱਕ ਮਿੰਟ, ਕੈਮਰਾ ਸਾਫ਼ ਕਰ, ਕੈਮਰਾ ਸਾਫ਼ ਹੋਇਆ ਨਹੀਂ ਅਜੇ, ਆਪ ਲਿਬੜੇ ਪਏ ਥਾਂ ਕਰਕੇ ਕੈਮਰਾ ਵੀ ਕੀ ਸਾਫ਼ ਹੋਵੇ। ਠੀਕ ਆ, ਤੇ ਮਾਰਤਾ ਕਰਤਾ ਫਿਨਿਸ਼। ਉਹ ਲੱਗਿਆ ਮੈਂ ਪੰਜ ਵਜੇ ਲੱਗਾ ਸੀ, ਅੱਠ ਵਜੇ ਨੂੰ ਕਰਤਾ। ਪੰਜ ਛੇ ਸੱਤ ਅੱਠ, ਪੰਜ ਤੋਂ ਛੇ, ਛੇ ਤੋਂ ਸੱਤ, ਸੱਤ ਤੋਂ ਅੱਠ, ਤਿੰਨ ਘੰਟਿਆਂ 'ਚ। ਕੱਲ ਉੱਥੇ ਮਾਰੇ ਸੀ ਆਪਾਂ ਦੋ ਘੰਟਿਆਂ 'ਚ। ਛੇ ਵਜੇ ਲੱਗੇ ਸੀਗੇ ਤੇ ਅੱਠ ਵਜੇ ਨੂੰ ਵਿਹਲੇ ਹੋ ਗਏ ਸੀਗੇ। ਤੇ ਆਹ ਪੰਜ ਕਿੱਲੇ ਸੀ, ਉਹ ਤਿੰਨ ਕਿੱਲੇ ਆ। ਆ ਝੋਨਾ ਵੇਖੋ ਉਤਰਿਆ, ਆ ਛੋਟਾ ਆ ਇੱਧਰ ਬੀਜਿਆ ਪਿਆ। ਹੁਣ ਉਹ ਉੱਥੇ ਮਾਰਦੇ ਜਾ ਕੇ, ਸਾਰੇ ਹੀ ਮਾਰਨਾ ਅਜੇ। ਤੇ ਕੱਲ ਟੈਂਕੀ ਭਰਾਈ ਸੀਗੀ ਤੇ ਅੱਧੀ ਹੋ ਗਈ, ਅੱਧੀ ਟੈਂਕੀ ਹੋ ਗਈ। ਅੱਠ ਕਿੱਲੇ ਵਾਹਣ ਮਾਰਤਾ ਇਹਨੇ ਤੇ ਅੱਠ ਚਾਰ ਪੰਜ ਪੰਜ ਛੇ ਛੇ ਸੱਤ ਕਿੱਲੇ ਰਹਿ ਗਿਆ ਤੇ ਮਾਰ ਦੂ ਬੜੇ ਆਰਾਮ ਨਾਲ। ਇੱਕ ਟੈਂਕੀ ਨਾਲ ਇਹਨੇ ਪੰਦਰਾਂ ਕਿੱਲੇ ਥਾਂ ਮਾਰ ਦੂਗਾ। ਮਤਲਬ ਕਿ ਆਪਾਂ ਇਹ ਦੂਜੇ ਗੇਅਰ 'ਚ ਮਾਰਿਆ, ਨਾ ਤਾਂ ਬਾਹਲਾ ਡੂੰਘਾ ਸੀਗਾ ਤੇ ਨਾ ਬਾਹਲਾ ਉੱਚਾ ਚੱਕਿਆ ਸੀ, ਨਾਰਮਲ ਜਾਂ ਮਤਲਬ ਕਿ ਜਿਹੜਾ ਵਧੀਆ ਵੱਜ ਜੇ ਉਵੇਂ ਜੇ ਮਾਰਿਆ ਆਪਾਂ। ਨਾ ਕਮਲਿਆਂ ਵਾਂਗੂ ਬਾਹਲਾ ਡੂੰਘਾ ਤੇ ਨਾ ਬਾਹਲਾ ਉੱਚਾ। ਆਪਾਂ ਕਮਲਿਆਂ ਵਾਂਗੂ ਤਾਂ ਕੀ, ਉਹ ਤਾਂ ਆਪਣੀ ਚੌੜ ਹੁੰਦੀ ਹੈ ਨਾ, ਜਿਵੇਂ ਮਰਜ਼ੀ ਕਰ ਲਓ, ਉਹ ਕਰਨੀ ਵੀ ਜ਼ਰੂਰੀ ਆ। ਮੂੰਹ ਦੇ ਹਾਲ। ਚਲੋ ਜਾ ਕੇ ਮਾਰਦੇ ਆ, ਉਹ ਵੀ ਕਰਦੇ ਨਿਬੇੜਦੇ ਆ ਕੰਮ। ਉਹ ਵੇਖਾਂਗੇ ਥੋੜਾ ਜਿਹਾ ਮਾਰਾਂਗੇ ਮੁੜ ਕੇ, ਕੱਲ ਨੂੰ ਮਾਰ ਦਾਂਗੇ ਸੁਬਾਹ ਆ ਕੇ ਆ ਟਾਈਮ ਨਾਲ। ਵੈਸੇ ਤਾਂ ਮੌਸਮ ਠੰਡਾ ਜਿਹਾ ਵਾਂਗੂ ਹੀ ਆ, ਪਰ ਗਰਮੀ ਹੈਗੀ ਆ ਯਾਰ। ਤੜਕੇ ਜਦੋਂ ਪੰਜ ਵਜੇ ਆ ਕੇ ਜੋੜਿਆ ਨਾ, ਫੁੱਲ ਗਰਮੀ ਸੀ ਫੁੱਲ। ਐ ਟਰੈਕਟਰ ਤੋਂ ਉਤਰਨ ਨੂੰ ਜੀ ਕਰਦਾ ਸੀਗਾ, ਇੱਕ ਆਹ ਸੇਕ ਮਾਰਦਾ ਸੀਗਾ ਤੇ ਉੱਤੋਂ ਗਰਮੀ ਸੀਗੀ।
ਲੱਗੀਆਂ ਨੇ ਝੋਨੇ ਝੋਨੇ ਆ ਕੱਖੜੀਆਂ ਆਪਣੇ ਗਵਾਂਢੀਆਂ ਦੀਆਂ। ਠੀਕ ਆ ਬਾਬਿਓ, ਉਹ ਥਾਂ ਗਿੱਲਾ ਹੋਇਆ ਪਿਆ, ਆਪਾਂ ਮੋਟਰ ਚਲਾਈ ਸੀ, ਲਾਈਟ ਵੀ ਆਈ ਪਈ ਆ। ਚਲੋ ਜਾ ਕੇ ਮਾਰਦੇ ਆ ਹਨਾ, ਨਿਬੇੜਦੇ ਆ ਕੰਮ ਯਾਰ ਜਲਦੀ ਜਲਦੀ। ਲਓ ਜੀ, ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਟੈਂਕੀ ਵੀ ਉੱਥੇ ਹੀ ਖੜੀ ਆ, ਮੀਟਰ ਵੀ ਨਹੀਂ ਹਿਲਾਇਆ ਇਹਦਾ। ਚਲੋ ਚੌਦਾਂ ਸੌ ਚੱਕਰਾਂ ਤੇ ਆ ਵੀਰ, ਕਲੱਚ ਨੱਪਿਆ ਨਾ, ਚੌਦਾਂ ਸੌ ਚੱਕਰਾਂ ਤੇ ਆ। ਆਪਣਾ ਟਰੈਕਟਰ ਚੱਲ ਗਿਆ ਚੌਂਤੀ ਸੌ ਪੰਤਾਲੀ ਘੰਟੇ। ਠੀਕ ਆ ਬਾਬਿਓ, ਮੈਂ ਇਦੋਂ ਪਹਿਲਾਂ ਨਾ ਥੱਲੇ ਉਤਰਿਆ ਸੀਗਾ, ਥੱਲੇ ਉਤਰੇ ਵੈਸੇ ਮੈਂ ਥੱਲੇ ਉਤਰ ਗਿਆ ਮਾੜਾ ਇੱਕ ਦੋ ਮਿੰਟ ਹੀ ਉਤਰਿਆ ਸੀ, ਇੱਕ ਸਕਿੰਟ ਹੀ, ਸੌਰੀ ਮਿੰਟ ਤਾਂ ਬਾਹਲੇ ਬਣ ਗਏ। ਤੇ ਯਾਰ ਮੈਂ ਹੈਰਾਨ ਹੀ ਹੋ ਗਿਆ ਟਰੈਕਟਰ ਨੂੰ। ਚਲੋ ਟਰੈਕਟਰ ਆਪਣਾ ਉੱਚਾ ਮਾਡਲ ਆ ਨਾ, ਸਤਾਰਾਂ ਮਾਡਲ ਆ, ਨਵੇਂ ਵਾਂਗੂ ਆ, ਭਾਵੇਂ ਅੱਠ ਨੌ ਸਾਲ ਹੋ ਗਏ ਹੋਣਗੇ ਇਹਨੂੰ, ਪੰਜ ਤੇ ਚਾਰ, ਹਾਂ ਹਾਂ ਨੌ ਸਾਲ ਹੋ ਗਏ। ਠੀਕ ਹੈ ਜੀ, ਇੱਕ ਮਿੰਟ ਰੁਕੋ, ਮੋੜ ਲਈਏ। ਯਾਰ ਟਰੈਕਟਰ ਦੇ ਨਾਲ ਮੈਂ ਕਹਿੰਦਾ ਇੱਕ ਪਰਸੈਂਟ ਵੀ ਆਵਾਜ਼ ਹੈ ਨੀ ਗੀ। ਮੈਂ ਹੁਣ ਵੇਖਿਆ, ਮੈਂ ਤੁਹਾਨੂੰ ਵਿਖਾਉਣਾ ਕੱਲੀ ਆਵਾਜ਼ ਇਹਦੀ ਸਲੈਂਸਰ ਦੀ ਆਵਾਜ਼ ਤੋਂ, ਹੋਰ ਟਰੈਕਟਰ ਕੋਈ ਇੱਕ ਪਰਸੈਂਟ ਵੀ ਆਵਾਜ਼ ਹੈ ਨੀ ਗੀ। ਜਮਾਂ ਸੁੱਤਾ ਤੁਰਿਆ, ਜਮਾਂ ਸੁੱਤਾ, ਦੂਜਾ ਗੇਅਰ ਨਾਲੇ ਕੱਲੀ ਬਸ ਸਲੈਂਸਰ ਦੀ ਉਹ ਆਵਾਜ਼ ਹੀ ਨਹੀਂ, ਨਾ ਇੰਜਣ ਦੀ ਕੋਈ ਆਵਾਜ਼ ਵੀ ਨਹੀਂ ਇੱਕ ਪਰਸੈਂਟ ਵੀ, ਨਾ ਕਿਤੋਂ ਚਾਬੀ ਲੱਗੀ ਆ ਹਜੇ, ਕਿਤੋਂ ਚਾਬੀ ਨਹੀਂ ਲੱਗੀ, ਕੁਛ ਨਹੀਂ ਹੋਇਆ ਟਰੈਕਟਰ ਨੂੰ। ਯਾਰ ਮੈਂ ਹੈਰਾਨ ਹੀ ਹੋ ਗਿਆ, ਪਿਛਲੇ ਹਿੱਸੇ ਚੋਂ, ਮੂਹਰਲੇ ਚੋਂ, ਇੰਜਣ ਚੋਂ ਇੱਕ ਪਰਸੈਂਟ ਵੀ ਆਵਾਜ਼ ਹੈ ਨਹੀਂ, ਕਿਵੇਂ ਹੁੰਦੀ ਆ। ਚਲੋ ਨਵਾਂ ਟਰੈਕਟਰ ਆ ਨਾ, ਉਹ ਵੱਖ ਗੱਲ ਆ, ਪਰ ਮੈਂ ਆਵਾਜ਼ ਦੀ ਗੱਲ ਕਰਦਾ, ਕਈ ਟਰੈਕਟਰ ਵੀ ਆਵਾਜ਼ ਹੀ ਕਰੀ ਜਾਂਦੇ ਆ, ਬਸ ਕੱਲੀ ਉਹਦੀ ਸਲੈਂਸਰ ਦੀ ਆਵਾਜ਼ ਆ, ਉਹ ਵੀ ਸਲੋ ਰੇਸ ਤੇ ਜਮਾਂ ਚੌਦਾਂ ਚੱਕਰਾਂ ਚੱਲੀਆਂ, ਦੂਜਾ ਗੇਅਰ ਆਰਾਮ ਨਾਲ ਚੱਲੀ ਜਾਂਦਾ। ਹਾਂਜੀ ਦੋਸਤੋ, ਫੇਰ ਆ ਗਿਆ ਅਗਲੇ ਦਿਨ ਜਿਹੜਾ ਰਹਿ ਗਿਆ ਸੀ ਆਪਣਾ, ਤੇ ਸੱਤ ਵੱਜ ਗਏ। ਅੱਜ ਮੌਸਮ ਠੰਡਾ ਹੀ ਆ, ਚੱਲ ਰਿਹਾ, ਮੀਂਹ ਵੀ ਆ ਗਿਆ ਅੱਗੇ ਮਾੜਾ ਜਿਹਾ, ਭੂਰ ਜੀ ਆਈ ਸੀਗੀ ਥੋੜੀ ਜਿਹੀ, ਤੇ ਵੇਖੋ ਵਧੀਆ ਮੌਸਮ, ਮੀਂਹ ਪੈ ਜੇ ਤਾਂ ਠੀਕ ਆ ਯਾਰ। ਤਾਂ ਮੈਂ ਅੱਜ ਮਾਰਨ ਆ ਗਿਆ, ਨਹੀਂ ਤਾਂ ਮੈਂ ਆਉਂਦਾ ਨਹੀਂ ਸੀਗਾ, ਕਿਉਂਕਿ ਜਦੋਂ ਸੁਬਾਹ ਉੱਠਿਆ ਤੇ ਮੌਸਮ ਕੱਚਾ ਜਿਹਾ ਸੀਗਾ ਕਿ ਮੀਂਹ ਵਾਲਾ, ਐਂ ਇਦੋਂ ਹੀ ਵੱਧ ਹੀ ਸੀ ਸਮਝ ਲਓ ਤੁਸੀਂ। ਤੇ ਮੈਨੂੰ ਆਏ ਸੀ ਕਿ ਯਾਰ ਮੀਂਹ ਆ ਗਿਆ ਤਾਂ ਫਿਰ ਕੰਮ ਖਰਾਬ ਹੋ ਜੂ, ਕਿਉਂਕਿ ਇਦੋਂ ਬਾਅਦ ਮੀਂਹ ਪੈ ਜੇ ਆਪਾਂ ਨੂੰ ਫਾਇਦਾ, ਕਿਉਂਕਿ ਜਦੋਂ ਐ ਮੀਂਹ ਪੈਂਦਾ ਫਿਰ ਆਪਾਂ ਨੂੰ ਗਿੱਲਾ ਹੋ ਜਾਂਦਾ, ਫਿਰ ਹੋਰ ਕੋਈ ਚਾਰ ਦਿਨ ਰੁਕਣਾ ਪੈਂਦਾ ਨਾ। ਹੁਣ ਆਪਾਂ ਮਾਰ ਕੇ ਰੂਟਾਵੇਟਰ ਤੇ ਬਸ ਹਲ ਮਾਰਨੇ, ਇਹ ਤੋਂ ਬਾਅਦ ਆਪਾਂ ਰੇਹ ਪਾ ਕੇ ਤੇ ਹਲ ਮਾਰਨੇ ਆ, ਠੀਕ ਹੈ। ਤੇ ਹੁਣ ਹਲ ਹੁਲ ਆਪੇ ਬਾਅਦ ਚੋਂ ਮਾਰਦੇ ਫਿਰਾਂਗੇ, ਚਾਹੇ ਮੀਂਹ ਆ ਜੇ, ਫਿਰ ਜਿਹੜਾ ਨਿੱਕੇ ਨਿੱਕੇ ਡਲੇ ਆ ਇਹ ਵੀ ਆਪੇ ਫੁੱਟ ਜਾਣਗੇ ਫਿਰ, ਕਿਉਂਕਿ ਵੱਡਾ ਡਲਾ ਗਿੱਲੀ ਗਿੱਲ ਮੀਂਹ ਨਾਲ ਨਹੀਂ ਫੁੱਟਦਾ, ਉਹ ਪਾਣੀ ਨਾਲ ਹੀ ਫੁੱਟੂਗਾ। ਇਹ ਆਹ ਆਹ ਡਲਿਆਂ ਨੂੰ ਕੋਈ ਅਸਰ ਤਾਂ ਪੈਂਦਾ, ਇਸ ਕਰਕੇ ਪਹਿਲਾਂ ਇੱਕ ਕਿੱਲਾ ਥਾਂ ਉਹ ਮਾਰਿਆ ਤੇ ਬਾਅਦ ਹੁਣ ਬਸ ਆਹ ਚਾਰ ਗੇੜੇ ਲਿਆਂਦੇ ਆ।
ਮੈਂ ਘਰੋਂ ਸਾਢੇ ਕੁ ਪੰਜ ਤੁਰਿਆ ਹੋਊਗਾ ਮੇਰੇ ਹਿਸਾਬ ਨਾਲ, ਹਾਂ ਸਾਢੇ ਕੁ ਪੰਜ, ਛੇ ਵਜੇ ਘੰਟਾ ਹੀ ਹੋਇਆ ਫਿਰ ਮੈਨੂੰ ਯਾਰ, ਡੇਢ ਦੋ ਘੰਟੇ ਲਾ ਲਓ ਯਾਰ ਘਰੋਂ ਮੇਰੇ ਤੁਰੇ ਹੋਏ ਨੂੰ। ਤੇ ਕਿੱਲਾ ਥਾਂ ਉਹ ਮਾਰਿਆ ਤੇ ਬਾਅਦ ਚ ਆਹ ਚਾਰ ਗੇੜੇ ਆਏ ਆ, ਪੰਜਵਾਂ ਗੇੜਾ ਆਇਆ। ਚੱਲੀਆਂ ਦਾ ਕੰਮ ਆ। ਝੋਨਾ ਵੇਖੋ ਉਧਰ ਆ, ਇੱਕ ਉਧਰ ਵਜਾਂ ਚੱਲ ਰਹੀ ਆ, ਤਾਏ ਕੇ ਬੀਜੀ ਜਾਂਦੇ ਆ। ਤੇ ਉਹ ਪਹਿਲਾਂ ਵੀ ਬੀਜੇ ਇਹਨਾਂ ਨੇ, ਪਹਿਲਾਂ ਦੂਜੀ ਮਸ਼ੀਨ ਨਾਲ ਬੀਜਿਆ ਸੀ, ਉਹ ਉੱਗਰਿਆ ਨਹੀਂ ਇਹਨਾਂ ਨੇ ਬਾਅਦ। ਤੇ ਹੁਣ ਆਹ ਸਟੈਪ ਵਾਲੀ ਮਸ਼ੀਨ ਆ, ਇਹ ਇਹਦੇ ਨਾਲ ਬੀਜੀ ਜਾਂਦੇ ਆ। ਵਧੀਆ ਸਟੈਪ ਵਾਲੀ ਮਸ਼ੀਨ ਵੈਸੇ ਹਨਾ। ਬਾਕੀ ਮੌਸਮ ਵਧੀਆ, ਠੰਡਾ ਯਾਰ, ਸੂਰਜ ਸਾਰਜ ਹੈ ਨਹੀਂਗਾ। ਕੱਲ ਪਹਿਲਾਂ ਹੱਥ ਨੇ ਆਉਂਦਾ ਸੀ ਮੈਂ ਮਾਰਨ, ਪਰ ਹੱਥ ਨੇ ਫਿਰ ਧੁੱਪ ਜੀ ਸੀਗੀ, ਹੁਣ ਫੇਰ ਆ ਗਈਆਂ ਕਣੀਆਂ, ਮਾੜੀ ਮਾੜੀ ਭੂਰ ਜੀ ਪਈ ਜਾਂਦੀ, ਮਾੜੀ ਮਾੜੀ। ਤੇ ਹੱਥ ਨੇ ਧੁੱਪ ਸੀਗੀ, ਸੂਰਜ ਵਾਹਵਾ ਸੀਗਾ। ਮੈਂ ਕਿਹਾ ਚੱਲ ਸੁਬਾਹ ਚੱਲਾਂਗੇ ਨਾਲ ਠੰਡੇ ਠੰਡੇ, ਪਰ ਚਲੋ ਸੁਬਾਹ 'ਚ ਮੌਸਮ ਵਧੀਆ ਹੋ ਗਿਆ ਨਾ। ਪਸਾ ਮਾਰਦੇ ਆ ਤੇ ਆਹ ਤੇ ਉਵੇਂ ਹੀ ਪਈ ਆ ਬਾਬੇ, ਵੇਖ ਲਓ। ਇੱਕ ਵਾਢਾ ਰਹਿ ਗਿਆ, ਇੱਕ ਮਾਂ ਸ਼ੇਰੀ ਨੂੰ ਹਿਲਾਉਂਦੇ ਨਹੀਂ, ਜਮਾਂ ਹੀ ਨਹੀਂ ਹਿਲਾਉਂਦਾ ਯਾਰ, ਜਮਾਂ ਹੀ। ਇੱਕ ਵਾਰੀ ਮੈਂ ਜਦੋਂ ਤੱਕ ਲਿਆ, ਇੱਕ ਵਾਰੀ ਵੇਖਿਆ ਗਰਮ ਹੋਇਆ, ਉਹ ਵੀ ਨਾ ਜਦੋਂ ਤੂੜੀ ਵਾਲੀ ਵੇਲੇ ਜਿਵੇਂ ਆਪਾਂ ਐਂ ਬਣਾਈ ਜਾਂਦੇ, ਹਵਾ ਵੀ ਆਏ ਨੂੰ ਸੀਗੀ ਤੇ ਸਾਰੀ ਰੀਣ ਇਹਦੇ ਮੂਹਰੇ ਲੱਗ ਗਈ ਜਾ ਕੇ, ਤੇ ਸਾਰੀ ਰੀਣ ਮੂਹਰੇ ਲੱਗੀ ਤੇ ਮੈਂ ਵੇਖਿਆ, ਮੈਂ ਕਿਹਾ ਮੀਟਰ ਚੱਕ ਕੇ ਕੀ ਗੱਲ ਬਣੀ। ਮੈਂ ਉੱਤਰ ਕੇ ਅੱਗੇ ਵੇਖਿਆ ਤਾਂ ਫੁੱਲ ਇੰਨਾ ਸਾਹ ਵੀ ਹੈ ਨਹੀਂ ਸੀ ਲੈਣ ਨੂੰ ਇਹਨੂੰ, ਇੰਨਾ ਸਾਹ ਵੀ। ਤੇ ਉਦੋਂ ਉਦੋਂ ਵੀ ਗਰਮ ਨਹੀਂ ਸੀ, ਜਿੱਥੇ ਐਸ ਨਹੀਂ ਲਿਖਿਆ ਐਸ, ਇੱਥੇ ਹੀ ਆਇਆ ਸੀ ਬਸ, ਉਦੋਂ ਵੀ ਕੋਈ ਬਾਹਲਾ ਨਹੀਂ ਆਇਆ। ਤੇ ਪੰਦਰਾਂ ਕਿੱਲੇ ਰੂਟਾਵੇਟਰ ਮਾਰਤਾ, ਆਪ ਹੋ ਜਾਊਗਾ ਪੰਦਰਾਂ ਕਿੱਲੇ। ਤੇ ਇੱਕ ਟੈਂਕੀ ਖਾਧੀ ਇਹਨੇ ਬਾਬਿਓ, ਲਾ ਲਓ ਹਿਸਾਬ ਤੁਸੀਂ, ਬਸ ਇੱਕ ਟੈਂਕੀ ਖਾ ਜਾਊਗਾ, ਇੱਕ ਵਾਢਾ ਰਹਿ ਗਿਆ ਤੇ ਖਾ ਹੀ ਜਾਊਗਾ ਇਹ, ਵਾਰ ਦੂਆ। ਵਧੀਆ ਸਲੋ ਜੀ ਰੇਸ ਆ, ਚੌਦਾਂ ਸੌ ਉਹੀ, ਤੇ ਦੂਜਾ ਗੇਅਰ ਆ, ਤੇ ਆਰਾਮ ਦੇ ਨਾਲ ਹੀ ਕੰਮ ਬਸ ਚੱਲੀ ਜਾਂਦਾ। ਆ ਚੁੰਝੂ ਮਾਰੇ ਸੀ, ਉਦੋਂ ਬਾਅਦ ਸੁਹਾਗਾ ਮਾਰਿਆ ਤੇ ਹੁਣ ਆ ਮਾਰਿਆ ਪਾਇਆ, ਤੇ ਹੁਣ ਹਲ ਮਾਰ ਕੇ ਤੇ ਝੋਨਾ ਹੀ ਬੀਜਾਂ ਲਾਵਾਂਗੇ, ਸੌਰੀ। ਤੇ ਝੋਨਾ ਬਸ ਤਿਆਰੀ ਦਸ ਜੁਲਾਈ ਚ ਹੀ ਲਾਵਾਂਗੇ, ਕਿਉਂਕਿ ਹਜੇ ਪਨੀਰੀ ਛੇ ਤਰੀਕ ਦੀ ਬੀਜੀ, ਸੱਤ ਦੀ, ਛੇ ਦੀ ਸੌਰੀ। ਤੇ ਹਜੇ ਦਿਨ ਥੋੜੇ ਹੋਏ ਆ, ਪੰਜ ਛੇ, ਪੰਜ ਚਾਰ, ਦਸ ਕੁ ਦਿਨ ਹੀ ਹੋਏ ਆ ਹਜੇ। ਬਸ ਉਦੋਂ ਨੂੰ ਲੱਗੂਗਾ ਜੁਲਾਈ ਤੋਂ ਬਾਅਦ, ਪੰਜ ਛੇ ਜੁਲਾਈ ਨੂੰ ਜਾਂ ਦਸ ਜੁਲਾਈ ਤੱਕ ਲਾਵਾਂਗੇ। ਉਦੋਂ ਨੂੰ ਵਹਿਣ ਮੀਂਹ ਮੂੰਹ ਪੈ ਜੂ ਹੋਰ ਕਹਿਣਾ।